ਢਹਿੰਦੀ ਕਲਾ 'ਚ ਉਤਰਨ ਅਤੇ ਉਭਰਨ ਦਾ ਢੰਗ। ਹਰੇਕ ਵਿਅਕਤੀ ਉਦਾਸ ਵੀ ਹੁੰਦਾ ਹੈ ਤੇ ਢਹਿੰਦੀ ਕਲਾ ਵਿੱਚ ਵੀ ਉਤਰਦਾ ਹੈ। ਹਰੇਕ ਵਿਅਕਤੀ ਦੇ ਉਦਾਸ ਹੋਣ ਦਾ ਢੰਗ ਅਤੇ ਢਹਿੰਦੀ ਕਲਾ ਵਿੱਚ ਉਤਰਨ ਅਤੇ ਇਹਨਾਂ ਵਿੱਚੋਂ ਉਭਰਨ ਦਾ ਢੰਗ ਵੱਖਰਾ ਹੁੰਦਾ ਹੈ। ਅਧੂਰੇ ਪਏ ਕੰਮ ਉਦਾਸ ਕਰਦੇ ਨੇ, ਆਰੰਭੇ ਜਾਣ ਵਾਲੇ ਕੰਮ ਆਰੰਭੇ ਨਾ ਜਾਣ ਕਾਰਨ ਮਨ ਉਚਾਟ ਹੋ ਜਾਂਦਾ ਹੈ। ਬਿਨਾਂ ਕਾਰਨ ਹੀ ਰਿਸ਼ਤੇ ਦੇ ਟੁੱਟਣ ਦੇ ਰਾਹ ਪੈਣ ਨਾਲ ਮਨੁੱਖ ਢਹਿੰਦੀ ਕਲਾ ਦਾ ਸ਼ਿਕਾਰ ਹੁੰਦਾ ਹੈ। ਵਾਸਤਵ ਵਿੱਚ ਇਹ ਦੋਵੇਂ ਸਥਿਤੀਆਂ ਸੋਚਣ ਵਿਉਂਤਣ ਦਾ ਕਾਰਜ ਕਰਨ ਲਈ ਹੁੰਦੀਆਂ ਹਨ। ਅਚਾਨਕ ਨਾਵਲਕਾਰ ਅਧੂਰੇ ਪਏ ਨਾਵਲ ਨੂੰ ਤਿਆਗ ਕੇ ਨਵਾਂ ਨਾਵਲ ਲਿਖ ਦਿੰਦਾ ਹੈ। ਕਵੀ ਲੰਮੀ ਸੈਰ ਤੇ ਨਿਕਲਦਾ, ਨਵਾਂ ਗੀਤ ਰਚ ਦਿੰਦਾ ਹੈ। ਕੋਈ ਵਿਆਹ ਕਰਨ ਬਾਰੇ ਫੈਸਲਾ ਕਰਦਾ, ਕੋਈ ਨਵਾਂ ਮਕਾਨ ਉਸਾਰਨ ਲੱਗ ਪੈਂਦਾ ਹੈ। ਜਿਹੜਾ ਸੋਚ ਵਿਉਂਤ ਨਹੀਂ ਕਰਦਾ, ਉਹ ਨਸ਼ੇ ਕਰਨ ਲੱਗ ਪੈਂਦਾ ਹੈ। ਆਗੂ ਨਵਾਂ ਅੰਦੋਲਨ ਆਰੰਭ ਕਰ ਦਿੰਦਾ ਹੈ। ਇਸਤਰੀ ਗਹਿਣੇ ਤੇ ਕੱਪੜੇ ਖਰੀਦਣ ਲੱਗ ਪੈਂਦੀ ਹੈ। ਇਹ ਸਾਰੇ ਆਪਣੀ ਅਕਾਊ ਸਥਿਤੀ ਵਿੱਚੋਂ ਬਾਹਰ ਨਿਕਲਣ ਦੇ ਉਪਰਾਲੇ ਹੁੰਦੇ ਹਨ। ਅਜਿਹੀ ਹਾਲਤ ਦਾ ਸਾਹਮਣਾ ਮੰਗਤਿਆਂ ਤੋਂ ਬਾਦਸ਼ਾਹਾਂ ਤੱਕ ਹਰ ਕਿਸੇ ਨੂੰ ਕਰਨਾ ਪੈਂਦਾ ਹੈ।